ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨਿ ਜਨ ਸੇਵਾ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨਿ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਰਹਾਉ। ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦੀਸੈ ਸੋ ਕਾਲਹਿ ਖਰਨਾ। ਕੂੜੇ ਮੋਹ ਲਪਟ ਲਪਟਾਨਾ, ਛੋਡ ਚੱਲਿਆ ਤਾਂ ਫਿਰ ਪਛਤਾਨਾ। ਕਿਰਪਾ ਨਿਧਾਨ ਨਾਨਕ ਕੋ ਕਰਹੁ ਦਾਤ, ਨਾਮ ਤੇਰਾ ਜਪੀਂ ਦਿਨ ਰਾਤ। ਕਿਰਪਾ ਨਿਧਾਨ ਨਾਨਕ ਕੋ ਕਰਹੁ ਦਾਤ, ਨਾਮ ਤੇਰਾ ਜਪੀਂ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ। ਅੱਜ ਦਾ ਜੋ ਅੰਮ੍ਰਿਤ ਵੇਲੇ ਦਾ ਹੁਕਮਨਾਮੇ ਦਾ ਸ਼ਬਦ ਹੈ, ਇਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਉਹਨਾਂ ਦੀ ਰਚਨਾ ਚੋਂ ਉਚਾਰਨ ਹੋਇਆ ਹੋਇਆ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਸਾਡੇ ਤੇ ਤਰਸ ਰਹਿਮਤ ਕਰਕੇ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਗਿਆਨ ਦਾ ਭੰਡਾਰ ਵਿੱਚੋਂ ਇਹ ਪਵਿੱਤਰ ਹੁਕਮ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਕਹਿੰਦੇ, ਮਨੁੱਖ ਸੰਸਾਰ ਵਿੱਚ ਸਰੀਰ ਲੈ ਕੇ ਵਿਚਰਦਿਆਂ ਇਹ ਸਮਝਦਾ ਵੀ ਮੈਂ ਅਜੇ ਤੱਕ ਜਿਉਣਾ ਤੇ ਇੰਨਾ ਚਿਰ ਜਿਉਣਾ ਹੈ। ਲੰਮੀਆਂ ਉਮਰ ਦੀਆਂ ਆਸਾਵਾਂ ਲਾ ਕੇ ਮੌਤ ਤੋਂ ਬਚਣ ਲਈ ਬੜੇ ਯਤਨ ਕਰਦਾ ਹੈ।
ਜੇ ਮਾੜਾ ਜਿਹਾ ਕਿਤੇ ਸਰੀਰ ਢਿੱਲਾ ਹੋ ਜਾਂਦਾ ਨਾ, ਤੇ ਉਦੋਂ ਫਿਰ ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਉਹ ਸੋਚਦਾ ਵੀ ਜਿੰਨਾ ਵੱਧ ਤੋਂ ਵੱਧ ਸਮਾਂ ਸੰਸਾਰ ਅੰਦਰ ਜਿਉਂਦਿਆਂ ਬਤੀਤ ਕੀਤਾ ਜਾਵੇ, ਉਹ ਚੰਗਾ ਹੈ। ਪਰ ਸਤਿਗੁਰੂ ਜੀ ਕਹਿੰਦੇ ਵੀ ਇੱਥੇ ਕੋਈ ਅਸਥਿਰ ਤੌਰ ਤੇ ਰਹਿਣ ਵਾਸਤੇ ਨਹੀਂ ਆਇਆ। ਹਰ ਇੱਕ ਨੇ ਆਪਣੀ ਵਾਰੀ ਅਨੁਸਾਰ ਸੰਸਾਰ ਤੋਂ ਜਾਣਾ ਹੈ। ਕੋਈ ਅੱਜ ਚਲਿਆ ਗਿਆ, ਕੋਈ ਕੱਲ੍ਹ ਚਲਿਆ ਗਿਆ, ਕਿਸੇ ਨੇ ਕਦੋਂ ਸੱਦਾ ਆ ਗਿਆ, ਕਿਉਂਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਵਾਅਦਾ ਕਰਕੇ ਆਏ ਹਾਂ ਵੀ ਜੇ ਤੂੰ ਸੰਸਾਰ 'ਚ ਸਤਿਗੁਰੂ ਭੇਜ ਰਿਹਾ ਤੇ ਤੂੰ ਭੇਜ ਰਿਹਾ ਸਾਨੂੰ, ਤੇ ਜਦੋਂ ਤੂੰ ਬੁਲਾਵੇਂਗਾ ਅਸੀਂ ਵਾਪਸ ਆ ਜਾਵਾਂਗੇ। ਪਰ ਜਦੋਂ ਸੰਸਾਰ ਵਿੱਚ ਮਨੁੱਖ ਆ ਜਾਂਦਾ ਹੈ, ਉਹਦੀ ਪ੍ਰੀਤ ਜਿਹੜੀ ਹੈ ਸੰਸਾਰ ਨਾਲ ਇੰਨੀ ਪੈ ਜਾਂਦੀ ਹੈ ਕਿ ਉਹ ਵਾਪਸ ਜਾਣਾ ਹੀ ਨਹੀਂ ਚਾਹੁੰਦਾ। ਅੱਜ ਸਤਿਗੁਰੂ ਜੀ ਕਹਿੰਦੇ ਨੇ, ਜਿਉਂਦੇ ਮਨੁੱਖਾਂ ਦੀ ਗਿਣਤੀ 'ਚ ਉਹ ਨਾ ਜਿਹੜੇ ਪਰਮੇਸ਼ਰ ਦੀ ਬੰਦਗੀ ਕਰਦੇ ਆ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗਤ ਨੇ ਦਰਸ਼ਨ ਪਾਇਆ। ਆਪਾਂ ਹਰ ਰੋਜ਼ ਚੇਤੇ ਕਰਾਉਂਦੇ ਹਾਂ ਇਸ ਮਨ ਨੂੰ, ਪਰ ਧਿਆਨ ਨਹੀਂ ਦਿੰਦੇ। ਹਰ ਰੋਜ਼ ਰਹਿਰਾਸ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਇਹ ਰੋਜ਼ ਆਪਾਂ ਪੜ੍ਹਦੇ ਹਾਂ, ਪਰ ਕਦੇ ਇਸ ਪਾਸੇ ਧਿਆਨ ਨਹੀਂ ਦਿੰਦੇ ਵੀ ਜਿਹੜਾ ਪਰਮੇਸ਼ਰ ਦੀ ਬੰਦਗੀ, ਪਰਮੇਸ਼ਰ ਦੇ ਗੁਣ ਕਹਿੰਦਾ ਨਾ, ਉਹ ਜਿਉਂਦਾ ਹੈ। ਤੇ ਜਿਹਦੇ ਅੰਦਰੋਂ ਪਰਮੇਸ਼ਰ ਦੀ ਭਗਤੀ ਵਿਸਰ ਗਈ, ਉਹ ਤੇ ਇੱਕ ਲਾਸ਼ ਹੈ, ਲਾਸ਼ ਤੁਰੀ ਫਿਰਦੀ ਹੈ ਸੰਸਾਰ 'ਚ, ਹੈ ਤੇ ਮ੍ਰਿਤਕ ਨਾ। ਇੱਕ ਮਾਤਾ ਚੜ੍ਹਾਈ ਕਰ ਗਈ, ਉਹਦੇ ਤਿੰਨ ਪੁੱਤਰ ਸਨ। ਹੁਣ ਇੱਕ ਉਹਨਾਂ ਚੋਂ ਜਿਹੜਾ ਸੀ ਨਾ, ਉਹ ਗੂੰਗਾ ਸੀ। ਉਹ ਪੁੱਤਰ ਰੋ ਰਹੇ ਨੇ। ਮਾਤਾ ਦਾ ਸੰਸਕਾਰ ਕਰ ਦਿੱਤਾ, ਵਾਪਸ ਆ ਗਏ। ਉਹ ਦੋ ਤਾਂ ਆਪਣੇ ਕੰਮੋਂ ਕਾਰਾਂ ਦੇ ਵਿੱਚ ਮਸਤ ਹੋ ਗਏ। ਜਿਹੜਾ ਤੀਸਰਾ ਗੂੰਗਾ ਸੀ ਨਾ, ਉਹ ਬਹੁਤ ਰੋ ਰਿਹਾ ਹੈ।
ਜਦੋਂ ਉਹਨੂੰ ਰੋਂਦਾ ਦੇਖਿਆ ਨਾ, ਤੇ ਉਹਦਾ ਜਿਹੜਾ ਇੱਕ ਭਰਾ ਉਹ ਕਹਿਣ ਲੱਗਾ, ਮਾਂ ਤੇਰੀ ਇਕੱਲੇ ਦੀ ਤਾਂ ਨਹੀਂ ਮਰੀ, ਮਾਂ ਤਾਂ ਸਾਡੀ ਵੀ ਐਸੀ, ਤੇ ਚੁੱਪ ਕਰ, ਹੁਣ ਕਿਉਂ ਰੋਂਦਾ ਹੈ? ਉਹਨੂੰ ਡਾਂਟ ਕੇ ਕਹਿਣ ਲੱਗਿਆ, ਤੂੰ ਐਵੇਂ ਕਿਉਂ ਰੋ ਰਿਹਾ ਹੈ, ਮਾਂ ਤਾਂ ਸਾਡੀ ਵੀ ਸੀ। ਇੱਕ ਸਿਆਣਾ ਬੰਦਾ ਕੋਲੇ ਬੈਠਾ ਸੀ, ਉਹ ਕਹਿਣ ਲੱਗਿਆ, ਸੱਜਣੋ, ਤੁਹਾਡੀ ਤੇ ਮਾਂ ਹੀ ਮਰੀ ਹੈ ਨਾ, ਇਹਦੀ ਦੁਨੀਆ ਉਜੜ ਗਈ। ਤੁਸੀਂ ਤੇ ਬੋਲ ਸਕਦੇ ਹੋ, ਕਿਸੇ ਤੋਂ ਕੁਛ ਮੰਗ ਕੇ ਖਾ ਸਕਦੇ ਹੋ, ਲੈ ਸਕਦੇ ਹੋ, ਤੁਹਾਡੀ ਗੱਲਬਾਤ, ਤੁਹਾਡੀ ਜੀਭਾ ਕੰਮ ਕਰਦੀ ਹੈ, ਤੁਸੀਂ ਕਿਸੇ ਦੇ ਨਾਲ ਹੀ ਸੰਪਰਕ ਕਰ ਸਕਦੇ ਹੋ। ਇਹ ਤੇ ਗੂੰਗਾ ਵਿਚਾਰਾ, ਇਹਦੀ ਰਮਜ ਤੇ ਇਹਦੀ ਮਾਂ ਹੀ ਪਛਾਣਦੀ ਸੀ, ਹੁਣ ਕੌਣ ਪਛਾਣੂਗਾ ਇਹਦੀਆਂ ਰਮਜਾਂ ਨੂੰ? ਮਾਂ ਨੂੰ ਪਤਾ ਹੁੰਦਾ ਹੈ ਮੇਰਾ ਪੁੱਤਰ ਭੁੱਖਾ ਹੈ, ਮਾਂ ਨੂੰ ਪਤਾ ਹੁੰਦਾ ਹੈ ਮੇਰੇ ਪੁੱਤਰ ਦੇ ਕੱਪੜੇ ਪਾਟੇ ਨੇ, ਨਵੇਂ ਲੈ ਕੇ ਦੇਣੇ ਆ। ਮਾਂ ਨੂੰ ਪਤਾ ਹੁੰਦਾ ਹੈ ਮੇਰੇ ਪੁੱਤਰ ਨੂੰ ਬੁਖਾਰ ਹੈ, ਇਹਨੂੰ ਦਵਾਈ ਦਵਾਉਣੀ ਹੈ। ਉਹ ਸੱਜਣਾ, ਤੁਸੀਂ ਤੇ ਕੁਛ ਵੀ ਖਰੀਦ ਸਕਦੇ ਹੋ, ਕਿਸੇ ਨੂੰ ਮਿਲ ਸਕਦੇ ਹੋ, ਕਿਸੇ ਨਾਲ ਗੱਲ ਕਰ ਸਕਦੇ ਹੋ, ਤੁਹਾਡੀ ਤੇ ਮਾਂ ਮਰੀ ਹੈ, ਇਹਦੀ ਤੇ ਦੁਨੀਆ ਹੀ ਉਜੜ ਗਈ ਹੈ। ਇਹਦੀਆਂ ਰਮਜਾਂ ਨੂੰ ਕੌਣ ਸਮਝੇਗਾ? ਅਸੀਂ ਸੰਸਾਰ 'ਚ ਨਾ ਤਿੰਨ ਚੀਜ਼ਾਂ ਬਹੁਤ ਗਵਾਈਆਂ ਨੇ, ਤਿੰਨ ਚੀਜ਼ਾਂ ਅਸੀਂ ਗਵਾ ਚੁੱਕੇ ਹਾਂ ਸੰਸਾਰ 'ਚ। ਪਹਿਲੀ ਜਿਹੜੀ ਸੀ ਨੌਜਵਾਨੀ, ਕੁਛ ਬੱਚੇ ਪੜ੍ਹਾਈ 'ਚ ਤੇ ਕੁਛ ਗੋਰੇ ਲੈ ਗਏ ਜਵਾਨੀ। ਦੂਸਰਾ, ਅਸੀਂ ਇਹ ਧਰਤੀ ਮਾਤਾ ਜਿਹੜੇ ਸਾਨੂੰ ਸਭ ਕੁਛ ਖਾਣ ਪੀਣ ਨੂੰ ਦੇ ਰਹੀ ਹੈ, ਉਹਨੂੰ ਨਸ਼ਿਆਂ ਨਾਲ ਤੇ ਜ਼ਹਿਰੀਲੇ ਪਦਾਰਥਾਂ ਨਾਲ ਉਹਨੂੰ ਮਾਰ ਦਿੱਤਾ ਹੈ, ਉਹ ਵੀ ਸਾਡੇ ਹੱਥੋਂ ਖੁੱਸ ਗਈ, ਖੁੱਸਦੀ ਜਾ ਰਹੀ ਹੈ। ਤੀਸਰੇ ਮਾਂ-ਬਾਪ ਸੀ, ਅੱਜ ਉਹਨਾਂ ਨੂੰ ਵੀ ਅਸੀਂ ਆਪਣੇ ਤੋਂ ਦੂਰ ਕਰ ਰਹੇ ਹਾਂ। ਅਸੀਂ ਤਿੰਨ ਚੀਜ਼ਾਂ ਕੀਮਤੀ ਜਿਹੜੇ ਸੀ ਨਾ ਉਹ ਗਵਾ ਗਵਾ ਦਿੱਤੀਆਂ।
ਤਿੰਨ ਚੀਜ਼ਾਂ ਸਾਡੇ ਕੋਲ ਗਵਾਚ ਚੁੱਕੀਆਂ। ਨਾ ਸਾਡੇ ਕੋਲ ਜਵਾਨੀ ਰਹੀ ਹੈ ਪਿਆਰਿਓ, ਨਾ ਸਾਡੇ ਕੋਲ ਇਹ ਧਰਤੀ ਵੀ ਸਾਡੀ ਜਿਹੜੀ ਹੈ ਹੌਲੀ ਹੌਲੀ ਇੱਕ ਦਿਨ ਖਤਮ ਹੋ ਜਾਣੀ ਹੈ। ਧਰਮ ਨਾਂ ਦੀ ਕੋਈ ਚੀਜ਼ ਰਹਿ ਨਹੀਂ ਜਾਣੀ ਸਾਡੇ ਕੋਲ, ਕਿਉਂਕਿ ਬੱਚੇ ਕੁਝ ਪੜ੍ਹਾਈ 'ਚ ਮਸਤ ਹੋ ਗਏ, ਕੁਝ ਬਾਹਰ ਚਲੇ ਗਏ। ਤੁਸੀਂ ਪੁੱਛ ਕੇ ਦੇਖੋ, ਇੱਕ ਬਜ਼ੁਰਗ ਨੂੰ ਪੁੱਛਿਆ ਸੀ ਕਿਸੇ ਨੇ, ਉਹ ਕਹਿਣ ਲੱਗਿਆ, ਸੱਜਣਾ ਕਿੰਨੇ ਗੁਰਦੁਆਰੇ ਆ ਤੁਹਾਡੇ ਪਿੰਡ? ਕਹਿਣ ਲੱਗਿਆ ਜੀ ਚਾਰ ਪੰਜ ਨੇ। ਡੇਰੇ ਕਿੰਨੇ ਆ? ਛੇ ਸੱਤ ਹੈ ਜੀ। ਇੱਕ ਰਾਏਪੁਰ ਪਿੰਡ ਹੈ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਬਹੁਤ ਸਾਰੇ ਗੁਰਦੁਆਰੇ ਆ ਉਸ ਪਿੰਡ 'ਚ, ਬਹੁਤ ਵੱਡਾ ਪਿੰਡ ਹੈ ਤੇ ਬਹੁਤ ਸਾਰੇ ਡੇਰੇ ਨੇ। ਉਹ ਕਹਿਣ ਲੱਗਾ, ਮੈਨੂੰ ਇੱਕ ਗੱਲ ਦੱਸ ਵੀ ਸਤਨਾਮ ਦਾ ਅਰਥ ਕੀ ਹੈ? ਉਹ ਸੱਜਣ ਕਹਿਣ ਲੱਗਿਆ, ਭਰਾਵਾ ਮੈਨੂੰ ਤੇ ਪਤਾ ਨਹੀਂ, ਇੰਨਾ ਮੈਨੂੰ ਜ਼ਰੂਰ ਪਤਾ ਹੈ ਵੀ ਜਦੋਂ ਸਤਨਾਮ ਵਾਹਿਗੁਰੂ ਜਪਦੇ ਆ ਨਾ, ਉਦੋਂ ਬਾਬੇ ਪ੍ਰਸ਼ਾਦ ਵਰਤਾਉਂਦੇ ਆ, ਪ੍ਰਸ਼ਾਦ ਲੈ ਲਈਦਾ ਛਕ ਕੇ ਤੇ ਹੱਥ ਦਾੜ੍ਹੇ 'ਤੇ ਫੇਰ ਕੇ ਬਾਹਰ ਵਾਪਸ ਆ ਜਾਈਦਾ। ਗੁਰਦੁਆਰੇ ਪੰਜ ਨੇ, ਗੁਰਦੁਆਰੇ ਦੋ ਆਏ। ਸਾਰੀ ਉਮਰ ਜਿਹੜੀ ਸਾਡੀ ਬਤੀਤ ਹੋ ਗਈ ਧਰਮ ਵਾਲੇ ਪਾਸੇ ਤੁਰੇ ਨਹੀਂ, ਸਾਨੂੰ ਇਹ ਨਹੀਂ ਪਤਾ ਵੀ ਸਤਨਾਮ ਦਾ ਅਰਥ ਕੀ ਹੈ। ਬੱਚੇ ਅੱਜ ਤੁਸੀਂ ਕਿਸੇ ਬੱਚੇ ਨੂੰ ਪੁੱਛ ਕੇ ਦੇਖ ਲਓ, ਜੇ ਉਹਨੂੰ ਮੂਲ ਮੰਤਰ ਆ ਜਾਵੇ, ਕੋਈ ਬਿਰਲੇ ਬੱਚੇ ਨੂੰ ਮੂਲ ਮੰਤਰ ਨਹੀਂ ਯਾਦ। ਕਦੇ ਤੁਸੀਂ ਆਪਣੇ ਬੱਚੇ ਨੂੰ ਨਾ ਇਹ ਗੱਲ ਕਿਹੋ, ਪੁੱਤਰ ਪੜ੍ਹ ਕੇ ਆ ਗਿਆ ਤੇ ਆਹ ਬਸਤਾ ਜਿਹੜਾ ਨਾ ਤੇਰੇ ਕੋਲੇ, ਇਹਦੇ ਉੱਤੇ ਕੱਪੜਾ ਪਾ ਕੇ ਰੱਖ ਦੇ, ਢੱਕ ਕੇ ਰੱਖ ਦੇ। ਸੱਜਣੋ, ਪੜ੍ਹਾਈ ਤਾਂ ਕਿਤਾਬ ਪੜ੍ਹੀ ਤੋਂ ਹੀ ਆਉਣੀ ਹੈ। ਜੇ ਉਹ ਜਿਹੜਾ ਸਬਕ ਦਿੱਤਾ ਉਹ ਪੜ੍ਹਦਾ ਨਾ, ਫਿਰ ਉਹਨੇ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰੁਮਾਲੇ ਦੇਣੇ ਕੋਈ ਮਾੜੀ ਗੱਲ ਨਹੀਂ, ਚੰਗੇ ਰੁਮਾਲਿਆਂ 'ਚ, ਕਿਉਂਕਿ ਕੀਮਤੀ ਰਤਨ ਸਾਡੇ ਕੋਲੇ, ਉਹਨੂੰ ਢੱਕ ਕੇ ਰੱਖਣਾ। ਪਰ ਸਤਿਗੁਰੂ ਜੀ ਦੀ ਵਿਚਾਰਧਾਰਾ ਦੇ ਵੀ ਧਾਰਨੀ ਹੋਣਾ ਹੈ। ਸਤਿਗੁਰੂ ਕੀ ਕਹਿ ਰਹੇ ਨੇ ਉਹ ਤੇ ਕਦੇ ਪੁੱਛਿਆ ਹੀ ਨਹੀਂ ਸਤਿਗੁਰੂ ਜੀ ਤੋਂ, ਪਾਤਸ਼ਾਹ ਤੁਸੀਂ ਕੀ ਕਹਿ ਰਹੇ ਹੋ, ਕੀ ਕਰਨਾ ਚਾਹੀਦਾ ਹੈ, ਕੀ ਤੁਸੀਂ ਦੱਸ ਰਹੇ ਹੋ, ਉਹ ਤੇ ਕਦੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਬਸ ਸੀਮਤ ਕਿੱਥੋਂ ਤੱਕ ਹੋ ਗਏ ਅਸੀਂ ਅੱਜ ਜ਼ਿੰਦਗੀ ਦੇ ਸੁੱਖ ਮਾਣਨ ਦੇ ਵਿੱਚ ਇੱਕ ਕੱਚ ਚੰਗੀ ਗੱਡੀ ਹੈ ਕੋਲੇ, ਚੰਗਾ ਡੇਰਾ ਹੈ, ਦਸ ਵੀਹ ਪੰਜਾਹ ਨਾਲ ਸੇਵਕ ਨੇ, ਜਿੱਥੇ ਜਾਂਦੇ ਫੁੱਲਾਂ ਦੀ ਵਰਖਾ ਹੁੰਦੀ, ਬਸ ਇੱਥੋਂ ਤੱਕ ਸੀਮਤ ਹੈ। ਤੁਸੀਂ ਦੇਖਿਆ ਹੋਣਾ ਵੱਡੇ ਵੱਡੇ ਹਸਪੀਟਲਾਂ ਦੇ ਉੱਤੇ ਗੁਰੂ ਸਾਹਿਬਾਨਾਂ ਦੇ ਨਾਮ ਤੇ ਹੈ, ਵੱਡੇ ਵੱਡੇ ਹਸਪੀਟਲ ਖੋਲ੍ਹਤੇ ਗੁਰੂ ਸਾਹਿਬਾਨਾਂ ਦੇ ਨਾਮ ਤੇ, ਪਰ ਅੰਦਰ ਜਾ ਕੇ ਦੇਖੋ ਤੇ ਠੱਗੀਬਾਜ਼ੀ ਹੈ ਸਾਰੀ। ਗੁਰੂ ਨਾਨਕ ਹਸਪੀਟਲ, ਗੁਰੂ ਰਾਮਦਾਸ ਹਸਪੀਟਲ, ਅੰਦਰ ਜੇ ਤੁਸੀਂ ਇੱਕ ਟੈਸਟ ਕਰਾਓਗੇ ਨਾ ਤੇ ਕਿਸੇ ਗਰੀਬ ਨੂੰ ਇੱਕ ਟੈਸਟ ਵੀ ਮਾਫ ਨਹੀਂ ਵੀ ਉੱਥੇ ਤੁਸੀਂ ਫ੍ਰੀ ਕਰ ਦਿਓ, ਤੇ ਬਾਹਰ ਗੁਰੂ ਸਾਹਿਬ ਜੀ ਦਾ ਨਾਮ ਵਰਤ ਰਹੇ। ਮੇਰੇ ਯਾਦ ਆ ਗਈ ਗੱਲ ਇਤਿਹਾਸ ਦੇ ਵਿੱਚੋਂ, ਕਿਸੇ ਵਿਦਵਾਨ ਨੇ ਸੁਣਾਈ ਸੀ। ਉਹ ਕਹਿਣ ਲੱਗੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਜਦੋਂ ਵਿਆਹ ਹੋਇਆ ਨਾ, ਕਿ ਕੱਲ੍ਹ ਹੀ ਲੋਕ ਸੰਗਤਾਂ ਨੇ ਮਨਾਇਆ ਬਟਾਲੇ 'ਚ ਵਿਆਹ ਦਾ ਦਿਨ। ਸੁਲਤਾਨਪੁਰ ਲੋਧੀ ਤੋਂ ਬਰਾਤ ਗਈ ਬਟਾਲੇ, ਤੇ ਸਤਿਗੁਰੂ ਜੀ ਨੇ ਭਾਈ ਮਰਦਾਨੇ ਨੂੰ ਨਾ ਬਹੁਤ ਕੀਮਤੀ ਪੁਸ਼ਾਕ ਬਣਾ ਕੇ ਦਿੱਤੀ ਆਪਣੇ ਨਾਲ ਦੀ। ਲੈ ਮਰਦਾਨਿਆਂ, ਬਰਾਤ 'ਚ ਜਾਣ ਵੇਲੇ ਤੂੰ ਆਪ ਪਹਿਨਣੀ ਹੈ। ਮਰਦਾਨੇ ਨੇ ਕੀਮਤੀ ਪੁਸ਼ਾਕ ਪਾਈ, ਬਰਾਤ ਵਿੱਚ ਗਿਆ। ਜਦੋਂ ਵਿਆਹ ਕੇ ਬਟਾਲੇ ਤੋਂ ਵਾਪਸ ਸੁਲਤਾਨਪੁਰ ਆ ਗਏ ਨਾ, ਤੇ ਮਾਤਾ ਤ੍ਰਿਪਤਾ ਜੀ ਕਹਿਣ ਲੱਗੇ ਵੀ ਆਪਾਂ ਜੇ ਤਲਵੰਡੀ ਵਿੱਚ ਸ਼ਾਦੀ ਕਰਦੇ, ਉੱਥੇ ਵੀ ਲਾਗੀ ਆਪਣੇ ਆਉਣੇ ਸੀ ਤਾਂ ਉਹਨਾਂ ਨੂੰ ਆਪਾਂ ਲਾਗ ਦੇਣਾ ਸੀ। ਚਲੋ ਇੱਥੇ ਲਾਗੀ ਤਾਂ ਨਹੀਂ ਆਏ, ਭਾਈ ਆ ਮਰਦਾਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪਿਆਰਾ ਮਿੱਤਰ ਹੈ, ਇਹ ਲਾਗੀ ਹੈ ਤੇ ਚਲੋ ਲਾਗ ਇਹਨੂੰ ਤਾਂ ਦਿਓ ਨਾ। ਮਹਿਤਾ ਕਾਲੂ ਜੀ ਨੇ, ਪਿਤਾ ਜੀ ਨੇ ਉਹਨੂੰ ਲਾਗ ਦਿੱਤਾ, ਪੈਸੇ ਦਿੱਤੇ। ਭਾਈ ਮਰਦਾਨੇ ਨੇ ਸਾਂਭ ਕੇ ਨਾ ਜੇਬ ਵਿੱਚ ਪਾ ਲਏ। ਸਵੇਰ ਹੋਈ ਤੇ ਮਰਦਾਨੇ ਦਾ ਇੱਕ ਅਸੂਲ ਸੀ, ਉਹ ਤੜਕੇ ਉੱਠ ਕੇ ਨਾ ਪਹਿਲਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦਾ ਸੀ, ਬਾਅਦ ਵਿੱਚ ਕੁਛ ਖਾਂਦਾ ਪੀਂਦਾ ਸੀ। ਓਨਾ ਚਿਰ ਕੁਛ ਮੂੰਹ 'ਚ ਨਹੀਂ ਪਾਉਂਦਾ ਸੀ, ਪਾਣੀ ਤੱਕ ਨਹੀਂ ਪੀਂਦਾ ਸੀ, ਜਿੰਨੀ ਦੇਰ ਤੱਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਨਾ ਕਰ ਲੈਂਦਾ। ਦਰਵਾਜ਼ੇ ਦੇ ਮੂਹਰੇ ਜਾ ਕੇ ਖਲੋ ਗਿਆ। ਗੁਰੂ ਸਾਹਿਬ ਘਰ ਤੋਂ ਬਾਹਰ ਆਏ, ਉਹਨਾਂ ਨੇ ਦੇਖਿਆ ਮਰਦਾਨੇ ਨੂੰ ਖੜ੍ਹੇ ਨੂੰ, ਤੇ ਸਤਿਗੁਰੂ ਜੀ ਨੇ ਮੂੰਹ ਫੇਰ ਲਿਆ। ਮਰਦਾਨਾ ਕਹਿਣ ਲੱਗਿਆ, ਪਾਤਸ਼ਾਹ ਕੀ ਗਲਤੀ ਹੋ ਗਈ ਮੇਰੇ ਕੋਲੋਂ, ਤੁਸੀਂ ਮੈਥੋਂ ਮੁੱਖ ਫੇਰ ਲਿਆ, ਕੀ ਗਲਤੀ ਹੋ ਗਈ? ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆਂ ਤੂੰ ਬਹੁਤ ਵੱਡੀ ਗਲਤੀ ਕੀਤੀ ਹੈ। ਉਹੀ ਕੀਮਤੀ ਪੁਸ਼ਾਕ ਮਰਦਾਨੇ ਦੇ ਪਹਿਨੀ ਹੋਈ ਜਿਹੜੀ ਬਰਾਤ 'ਚ ਪਾ ਕੇ ਗਿਆ ਸੀ। ਕਹਿਣ ਲੱਗਿਆ, ਪਾਤਸ਼ਾਹ ਮੈਨੂੰ ਦੱਸੋ। ਸਤਿਗੁਰੂ ਜੀ ਕਹਿਣ ਲੱਗੇ, ਜਾ ਭਾਈ ਮਰਦਾਨਿਆ ਚਲਿਆ ਜਾ, ਤਲਵੰਡੀ ਨੂੰ ਚਲਿਆ ਜਾ। ਤੂੰ ਕਹਿਣ ਲੱਗਾ, ਪਾਤਸ਼ਾਹ ਤੁਸੀਂ ਤੇ ਮੈਨੂੰ ਮੇਰੀ ਬਾਂਹ ਫੜੀ ਸੀ ਤੇ ਤੁਸੀਂ ਕਿਹਾ ਸੀ ਇੱਥੇ ਤੇ ਉੱਥੇ ਸਾਥ ਨਿਭਾਵਾਂਗੇ, ਅੱਜ ਕੀ ਹੋ ਗਿਆ? ਕਿਹੜੀ ਗੱਲ ਤੇ ਮੈਨੂੰ ਦੱਸ ਤੇ ਦਿਓ। ਮੇਰਾ ਅੰਤਮ ਸਵਾਸ ਮੇਰੇ ਜਿਹੜੇ ਨਾ ਤੁਹਾਡੇ ਚਰਨਾਂ 'ਚ ਨਿਕਲਣਗੇ, ਮੈਂ ਨਹੀਂ ਕਿਤੇ ਜਾਂਦਾ ਛੱਡ ਕੇ, ਪਰ ਤੁਸੀਂ ਮੈਨੂੰ ਦੱਸ ਤਾਂ ਦਿਓ ਵੀ ਮੈਥੋਂ ਗਲਤੀ ਕੀ ਹੋਈ ਹੈ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨੇ, ਬਹੁਤ ਵੱਡੀ ਗਲਤੀ ਕੀਤੀ ਹੈ ਤੂੰ। ਕਹਿਣ ਲੱਗਾ, ਪਾਤਸ਼ਾਹ ਇੱਕ ਵਾਰ ਮੈਨੂੰ ਤੁਸੀਂ ਦੱਸ ਦਿਓ। ਸਤਿਗੁਰੂ ਜੀ ਕਹਿਣ ਲੱਗੇ, ਮੈਂ ਤੈਨੂੰ ਤਲਵੰਡੀ ਤੋਂ ਲੈ ਕੇ ਆਇਆ, ਲੋਕ ਕਹਿੰਦੇ ਸੀ ਮਰਦਾਨਾ ਨੂੰ ਇਹ ਸੇਵਾਦਾਰ ਦੇ ਤੌਰ 'ਤੇ ਰੱਖਣਗੇ, ਇਹਨੂੰ ਸੀਰੀ ਦੇ ਤੌਰ 'ਤੇ ਨਾਲ ਰੱਖਣਗੇ, ਇਹਨੂੰ ਦਿਹਾੜੀਦਾਰ ਦੇ ਤੌਰ 'ਤੇ ਨਾਲ ਰੱਖਣਗੇ, ਇਹਨੂੰ ਲਾਗੀ ਕਰਕੇ ਇਹਨੂੰ ਉਹੋ ਜਿਹੇ ਕੰਮ ਇਹ ਤੋਂ ਕਰਾਉਣਗੇ। ਮਰਦਾਨਿਆ, ਮੈਂ ਤੈਨੂੰ ਭਰਾ ਬਣਾ ਕੇ ਲਿਆਇਆ ਸੀ। ਮੈਂ ਤਲਵੰਡੀ ਤੋਂ ਕਿਹਾ ਸੀ ਮਰਦਾਨਾ ਮੇਰਾ ਸੀਰੀ ਨਹੀਂ, ਮੇਰਾ ਨੌਕਰ ਨਹੀਂ, ਮੇਰਾ ਭਰਾ ਹੈ। ਮੈਂ ਤੈਨੂੰ ਸੁਲਤਾਨਪੁਰ ਲੈ ਕੇ ਆਇਆ ਤੇ ਮੈਂ ਤੈਨੂੰ ਗੱਦੀ ਤੇ ਬਿਠਾਇਆ, ਆਪ ਸੌਦਾ ਤੋਲਦਾ ਰਿਹਾ। ਤੂੰ ਕਿਹਾ ਸੀ ਕਿ ਮਾਲਕ ਗੱਦੀ ਤੇ ਬੈਠਦਾ ਤੇ ਨੌਕਰ ਤੋਲਦਾ ਹੁੰਦਾ, ਮੈਂ ਤੈਨੂੰ ਨੌਕਰ ਨਹੀਂ ਸਮਝਿਆ, ਤੈਨੂੰ ਮਾਲਕ ਵਾਂਗੂ ਸਤਿਕਾਰ ਦਿੱਤਾ, ਤੈਨੂੰ ਗੱਦੀ ਤੇ ਬਿਠਾਇਆ ਸੀ, ਮੈਂ ਸੌਦਾ ਤੋਲਿਆ। ਫਿਰ ਬਾਦਸ਼ਾਹ ਮੈਨੂੰ ਹੁਣ ਇਹ ਤਾਂ ਦੱਸੋ ਵੀ ਮੈਥੋਂ ਗਲਤੀ ਕਿੱਥੇ ਹੋ ਗਈ? ਸਤਿਗੁਰੂ ਜੀ ਕਹਿਣ ਲੱਗੇ, ਮਰਦਾਨਿਆ ਤੂੰ ਲਾਗ ਨਹੀਂ ਲੈਣਾ ਸੀ, ਮੈਂ ਤੈਨੂੰ ਲਾਗੀ ਤੋਂ ਭਰਾ ਬਣਾਇਆ ਸੀ, ਤੂੰ ਫੇਰ ਲਾਗੀ ਬਣ ਗਿਆ। ਜਿਹੜਾ ਗੁਰੂ ਨਾਨਕ ਦਾ ਭਰਾ ਹੈ ਉਹ ਕਿਸੇ ਅੱਗੇ ਹੱਥ ਨਹੀਂ ਅੱਡੂਗਾ। ਮਰਦਾਨਿਆ ਤੂੰ ਪਿਤਾ ਜੀ ਤੋਂ ਮਾਇਆ ਨਹੀਂ ਲੈਣੀ ਸੀ, ਤੂੰ ਉਹਨਾਂ ਨੂੰ ਕਹਿਣਾ ਸੀ ਮੈਂ ਲਾਗੀ ਨਹੀਂ, ਮੈਂ ਬਾਬੇ ਨਾਨਕ ਦਾ ਭਰਾ ਹਾਂ। ਮੈਂ ਤੈਨੂੰ ਭਰਾ ਕਹਿ ਰਿਹਾ ਮਰਦਾਨਾ, ਭਾਈ ਮਰਦਾਨਿਆ, ਮੈਂ ਤੈਨੂੰ ਆਪਣਾ ਭਰਾ ਸਮਝਦਾ, ਮੈਂ ਆਪਣਾ ਭਰਾ ਕਰਕੇ ਤੈਨੂੰ ਨਾਲ ਰੱਖ ਰਿਹਾ ਤੇ ਤੂੰ ਲਾਗੀ, ਫਿਰ ਤੂੰ ਲਾਗੀ ਬਣ ਗਿਆ। ਮਰਦਾਨਾ ਕਹਿਣ ਲੱਗਾ, ਬਾਦਸ਼ਾਹ ਮੈਂ ਮੰਗੇ ਤਾਂ ਨਹੀਂ, ਮੈਨੂੰ ਤੇ ਖੁਸ਼ੀ ਦੇ ਨਾਲ ਪਿਤਾ ਜੀ ਨੇ ਮਾਇਆ ਦਿੱਤੀ। ਕਹਿਣ ਲੱਗੇ, ਜਾ ਵਾਪਸ ਮੋੜਿਆ, ਇਹ ਗੱਲ ਕਹਿ ਦੇ ਮੈਂ ਲਾਗੀ ਨਹੀਂ। ਮਰਦਾਨਿਆ ਤੂੰ ਫਿਰ ਤੈਨੂੰ ਲਾਗੀ ਦੀ ਨਿਗਾਹ ਨਾਲ ਲੋਕ ਦੇਖਣਗੇ, ਜਾਂ ਕਹਿ ਦੇ ਕਿ ਮਾਇਆ ਪਾਤਸ਼ਾਹ ਪਿਤਾ ਜੀ ਇਹ ਮਾਇਆ ਮੈਂ ਨਹੀਂ ਲੈਣੀ, ਮੈਂ ਤੇ ਮਰਦਾਨੇ, ਮੈਂ ਤੇ ਬਾਬੇ ਨਾਨਕ ਦਾ ਭਰਾ ਹਾਂ, ਮੈਂ ਲਾਗੀ ਨਹੀਂ। ਅੱਜ ਤੇ ਸਾਡੇ ਬਹੁਤ ਸਾਰੇ ਵੀਰ ਲਿਬਾਸ ਗੁਰੂ ਪਾਤਸ਼ਾਹ ਜੀ ਦਾ ਦਿੱਤਾ ਪਹਿਨ ਕੇ ਵੀ ਹੱਥ ਅੱਡ ਕੇ ਮੰਗ ਰਹੇ ਨੇ। ਉਹ ਵੀਰੋ, ਤੁਸੀਂ ਉਸ ਪਿਤਾ ਦੇ ਪੁੱਤਰ ਹੋ ਜਿਹਨੇ ਆਪਣੇ ਚਾਰ ਪੁੱਤਰ ਚਮਕੌਰ ਦੀ ਜੰਗ ਵਿੱਚ ਸ਼ਹੀਦ ਕਰ ਦਿੱਤੇ, ਕਫਨ ਦੀ ਆਸ ਨਹੀਂ ਕੀਤੀ ਕਿਤੋਂ ਵੀ ਮੇਰੇ ਪੁੱਤਰਾਂ ਤੇ ਕਫਨ ਪੈ ਜਾਵੇ।
ਅੱਜ ਤੁਹਾਨੂੰ ਥੋੜ੍ਹੀ ਜਿਹੀ ਕਿਤੋਂ ਮਾਇਆ ਦੀ ਝਾਕ ਹੋ ਜਾਂਦੀ ਹੈ ਤੇ ਉੱਥੇ ਡੇਰੇ ਲਾ ਦਿੰਦੇ। ਇੰਨੇ ਸੋਹਣੇ ਤੁਹਾਡੇ ਤੁਹਾਨੂੰ ਸਤਿਗੁਰੂ ਜੀ ਨੇ ਸੁੱਖ ਬਖਸ਼ੇ ਨੇ, ਇੰਨਾ ਕੁਛ ਦਿੱਤਾ, ਤੇ ਫਿਰ ਜਾ ਕੇ ਤੁਸੀਂ ਮੰਗਣ ਦੀ ਆਸ ਮਨ ਵਿੱਚ ਰੱਖੀ ਹੈ। ਸਤਿਗੁਰੂ ਜੀ ਨੇ ਜੋਗੀਆਂ ਨੂੰ ਵੀ ਕਿਹਾ ਸੀ, ਕਹਿਣ ਲੱਗੇ ਫਿਰ ਉੱਠ ਘਰ ਤਨਾੜੇ ਜਾਈ। ਉਹ ਤੁਸੀਂ ਗੁਰੂ ਤੋਂ ਮੰਗੋ, ਤੁਹਾਨੂੰ ਗੁਰੂ ਨਾਲ ਜੋੜਿਆ ਹੈ, ਪਰਮੇਸ਼ਰ ਨਾਲ ਜੋੜਿਆ ਹੈ, ਤੇ ਫਿਰ ਉਹਨਾਂ ਘਰਾਂ ਦੇ ਵਿੱਚ ਜਾ ਕੇ ਫਿਰ ਮੰਗਣ ਜਾਂਦੇ। ਤੁਸੀਂ ਉਸ ਮਾਲਕ ਦੇ ਨਾਲ ਜੁੜੇ ਹੋਏ ਹੋ ਜਿਸ ਮਾਲਕ ਦੇ ਖਜ਼ਾਨੇ ਵਿੱਚ ਸਭ ਕੁਛ ਹੈ, ਤੇ ਫਿਰ ਮੁੜ ਮੁੜ ਕੇ ਤੁਸੀਂ ਉਸੇ ਪਾਸੇ ਫਿਰ ਆ ਰਹੇ ਹੋ। ਇਸ ਕਰਕੇ ਆਓ, ਅੱਜ ਦਾ ਹੁਕਮ ਸਾਨੂੰ ਇਹ ਸਿਖਾਉਂਦਾ ਹੈ, ਅਣਖ ਨਾ ਮਰੇ ਬੰਦੇ ਦੀ ਕਦੇ। ਜਦੋਂ ਅਣਖ ਮਰ ਗਈ ਨਾ, ਉਦੋਂ ਬੰਦਾ ਮਰ ਜਾਂਦਾ ਹੈ। ਅਣਖ ਹਮੇਸ਼ਾ ਜਿਉਂਦੀ ਰਹਿਣੀ ਚਾਹੀਦੀ ਹੈ। ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਸ ਕਾ। ਜਿਹੜੇ ਖਾਣ ਦੇ ਨਾਲ ਪਤ ਨਾ ਰਹੇ, ਇੱਜ਼ਤ ਨਾ ਰਹੇ, ਉਹ ਖਾਣਾ ਹਰਾਮ ਹੈ। ਤੇ ਜਦੋਂ ਤੁਸੀਂ ਕਿਸੇ ਤੋਂ ਮੰਗਦੇ ਹੋ ਜਾ ਕੇ ਹੱਥ ਕਰਕੇ, ਲਿਬਾਸ ਤੁਹਾਡੇ ਗੁਰੂ ਸਾਹਿਬ ਜੀ ਨੇ ਬਖਸ਼ਿਆ ਹੋਇਆ, ਪਾਇਆ ਹੋਇਆ, ਤੇ ਫਿਰ ਪਿਆਰਿਓ ਕੀ ਇੱਜ਼ਤ ਥੋੜ੍ਹਾ ਬਣਨੀ ਹੈ। ਇਸ ਕਰਕੇ ਜਿਉਣਾ ਇੱਜ਼ਤ ਦਾ, ਸਤਿਕਾਰ ਦਾ ਜਿਉਣਾ ਹੈ। ਦੇ ਗੁਰੂ ਸਾਹਿਬ ਨੇ ਜੋ ਸਾਡੇ ਭਾਗਾਂ 'ਚ ਸਾਨੂੰ ਦੇਣਾ ਹੈ। ਇਸ ਵਾਸਤੇ ਸਤਿਗੁਰੂ ਜੀ ਕਹਿੰਦੇ ਉਹ ਜਿਉਂਦਿਆਂ ਦੀ ਗਿਣਤੀ 'ਚ ਨਾ ਜਿਹੜੇ ਪਰਮੇਸ਼ਰ ਨਾਲ ਜੁੜੇ ਹੋਏ ਨੇ। ਆਓ ਅੱਜ ਦਾ ਆਪਾਂ ਹੁਕਮ ਸਰਵਣ ਕਰੀਏ, ਪਾਤਸ਼ਾਹ ਜੀ ਕਿਰਪਾ ਕਰਨ, ਕਿਉਂਕਿ ਸਮਾਂ ਆਪਣੇ ਕੋਲੇ ਓਨਾ ਹੀ ਹੁੰਦਾ ਹੈ। ਇੱਕ ਵਾਰ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੂਹੀ ਮਹੱਲਾ ਪੰਜਵਾਂ। ਅੱਜ ਦਾ ਪਵਿੱਤਰ ਹੁਕਮ ਦਾ ਸ਼ਬਦ ਜਿਹੜਾ ਨਾ, ਉਹ ਸੂਹੀ ਰਾਗ ਦਾ ਸ਼ਬਦ ਹੈ। ਸੂਹੀ ਸੁਹਾਵਣਾ ਲਾਲ ਰੰਗ ਨੂੰ ਕਿਹਾ ਜਾਂਦਾ ਹੈ। ਪਾਤਸ਼ਾਹ ਜੀ ਕਿਰਪਾ ਕਰਨ। ਰਹਿਣ ਨਾ ਪਾਵੈ ਸੁਰ ਨਰ ਦੇਵਾ। ਸਤਿਗੁਰੂ ਜੀ ਕਹਿੰਦੇ ਸੰਸਾਰ ਦੇ ਅੰਦਰ ਸਦਾ ਲਈ ਰਹਿਣ ਵਾਸਤੇ ਨਾ ਤਾਂ ਕੋਈ ਦੇਵਤੇ ਹੈ ਆਏ ਨਾ ਜਿਹੜੇ ਸਦਾ ਰਹਿਣ, ਆਪਣੀ ਵਾਰੀ ਅਨੁਸਾਰ ਉਹਨਾਂ ਨੇ ਚੱਲਣਾ ਚਲੇ ਜਾਣਾ। ਨਰ ਹੁੰਦਾ ਮਨੁੱਖ, ਕੋਈ ਵੀ ਦੇਵਤੇ ਮਨੁੱਖ ਸਦਾ ਲਈ ਰਹਿਣ ਵਾਸਤੇ ਨਹੀਂ ਆਏ।
ਸਭਨਾਂ ਨੇ ਸੰਸਾਰ 'ਚੋਂ ਚਲੇ ਜਾਣਾ ਹੈ। ਵਾਰੀ ਆਪੋ ਆਪਣੀ ਕੋਇ ਨਾ ਬੰਧੇ ਧੀਰ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇਲੇ, ਛਾੜ ਸਗਲ ਜਲ ਜਾਣਾ ਸਭਨਾਂ ਨੇ। ਊਠ ਸੁਧਾਰੇ ਕਰ ਮੁਨਿ ਜਨ ਸੇਵਾ, ਮੁਨੀ ਜਨ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਭ ਆਪੋ ਆਪਣਾ ਸਮੇਂ ਮੁਤਾਬਕ ਜੋ ਲੱਗੀ ਹੋਈ ਡਿਊਟੀ ਸੇਵਾ ਸੀ ਉਹ ਨਿਭਾ ਕੇ ਚਲੇ ਗਏ। ਕੋਈ ਵੀ ਅਸਥਿਰ ਤੌਰ ਤੇ ਨਹੀਂ ਰਹਿ ਸਕਿਆ। ਆਪੋ ਆਪਣੀ ਵਾਰੀ ਅਨੁਸਾਰ ਸਾਰੇ ਆਏ ਤੇ ਚਲੇ ਗਏ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਉਹ ਸਦਾ ਲਈ ਸੰਸਾਰ 'ਚ ਜਿਉਂਦੇ ਵੇਖਣ ਨੂੰ ਮਿਲਦੇ ਜਿਨ੍ਹਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ। ਤੁਸੀਂ ਅੱਜ ਵੀ ਦੇਖੋ ਨਿਗਾਹ ਮਾਰ ਕੇ ਕਬੀਰ ਸਾਹਿਬ ਨੂੰ ਕਿੰਨਾ ਚਿਰ ਹੋ ਗਿਆ। ਜੇ ਆਪਾਂ ਪਿੱਛੇ ਨਿਗਾਹ ਮਾਰੀਏ ਬਾਬਾ ਫਰੀਦ ਜੀ ਕਿੰਨਾ ਸਮਾਂ ਪਹਿਲਾਂ ਹੋਏ ਨੇ, ਪਰ ਅੱਜ ਵੀ ਉਹ ਜਿਉਂਦੇ ਨੇ। ਉਹਨਾਂ ਦੇ ਬਚਨਾਂ ਨੂੰ ਬੜੇ ਧਿਆਨ ਨਾਲ ਸੰਗਤ ਸੁਣਦੀ ਹੈ ਤੇ ਉਹਦੇ 'ਤੇ ਅਮਲ ਕਰਦੀ ਹੈ, ਕਿਉਂਕਿ ਉਹਨਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ ਤੇ ਜਿਉਂਦੇ ਮਨੁੱਖ ਉਹ ਸਦਾ ਲਈ ਅਮਰ ਹੋ ਗਏ ਨੇ। ਸਾਧ ਸੰਗ ਤਿਨੀ ਦਰਸ਼ਨ ਪਾਇਆ, ਜਿਹੜੇ ਬੰਦਗੀ ਕਰਦੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸਾਧ ਸੰਗਤ, ਗੁਰੂ ਦੀ ਸੰਗਤ, ਪਰਮੇਸ਼ਰ ਦੀ ਬੰਦਗੀ ਕਰਨ ਵਾਲਿਆਂ ਦੀ ਸੰਗਤ ਵਿੱਚੋਂ ਉਹ ਪਰਮੇਸ਼ਰ ਦੇ ਦਰਸ਼ਨ ਕਰ ਲੈਂਦੇ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ ਰਹਾਉ। ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਕਹਿੰਦੇ ਬਾਦਸ਼ਾਹ ਕੋਈ ਸ਼ਾਹ ਤਕੜਾ ਸੇਠ ਵਪਾਰੀ ਸਭਨਾਂ ਨੂੰ ਮੌਤ ਆਉਣੀ ਹੈ। ਜੋ ਦੀਸੈ ਸੋ ਕਾਲੈ ਕਰਨਾ, ਜਿਹੜਾ ਕੁਛ ਦਿਸ ਰਿਹਾ ਨਾ ਸੰਸਾਰ ਦੇ ਅੰਦਰ, ਜੋ ਦੇਖ ਰਹੇ ਹਾਂ, ਉਹ ਇੱਕ ਦਿਨ ਕਾਲ ਨੇ ਖਾ ਜਾਣਾ, ਉਹਨੂੰ ਖਤਮ ਕਰ ਦੇਣਾ। ਕੂੜੇ ਮੋਹ ਲਪਟ ਲਪਟਾਨਾ, ਝੂਠੇ ਮੋਹ ਦੇ ਵਿੱਚ ਇਹ ਮਨੁੱਖ ਉਲਝਿਆ ਹੋਇਆ ਹੈ, ਉਹਦੇ ਵਿੱਚ ਹੀ ਖੱਚਤ ਹੋਇਆ ਪਿਆ। ਝੂਠੇ ਮੋਹ ਦੇ ਵਿੱਚ ਨਾ ਇੰਨਾ ਲਿਪਟ ਗਿਆ ਕਿ ਉਸ ਚੋਂ ਨਿਕਲਣਾ ਹੀ ਮੁਸ਼ਕਲ ਹੋ ਗਿਆ। ਜਿਵੇਂ ਸ਼ਿਕਾਰੀ ਜਾਲ ਲਾਉਂਦਾ ਨਾ ਤੇ ਕੋਈ ਜੀਵ ਉਹਦੇ 'ਚ ਉਲਝ ਜਾਂਦਾ ਹੈ, ਇਸ ਤਰ੍ਹਾਂ ਇਹ ਉਸ ਜਾਲ 'ਚ ਉਲਝ ਚੁੱਕਿਆ ਹੈ। ਛੋੜ ਚੱਲਿਆ ਤਾਂ ਫਿਰ ਪਛਤਾਨਾ, ਜਦੋਂ ਛੱਡ ਕੇ ਚਲਾ ਜਾ ਫਿਰ ਪਛਤਾਵਾ ਕਰਦਾ, ਫਿਰ ਪਤਾ ਲੱਗਦਾ ਹੈ ਜਦੋਂ ਸਾਰੇ ਸਾਥ ਛੱਡ ਦਿੰਦੇ ਆ ਤਾਂ ਤੇਰੀ ਉਹ ਕੋਈ ਪਣੀਓ ਨਾ ਪਾਵੇ। ਜਿਹਨੂੰ ਕਹਿੰਦਾ ਸੀ ਨਾ ਆ ਮੇਰੇ ਪੁੱਤਰ, ਆ ਮੇਰੇ ਪੋਤਰੇ, ਆ ਮੇਰੀਆਂ ਧੀਆਂ, ਆ ਮੇਰੇ ਦੋਹਤਰੇ, ਤੇ ਕਿਸੇ ਨੇ ਸਤਿਗੁਰੂ ਜੀ ਕਹਿੰਦੇ ਓਕ 'ਚ ਪਾਣੀ ਵੀ ਨਹੀਂ ਪਾਇਆ। ਉਹ ਬੈਠਾ ਬਾਜਾਂ ਮਾਰਦਾ ਰਿਹਾ, ਮੇਰੇ ਓਕ 'ਚ ਪਾਣੀ ਪਾ ਦਿਓ, ਤੇ ਕਿਸੇ ਨੇ ਓਕ 'ਚ ਪਾਣੀ ਨਹੀਂ ਪਾਇਆ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਪਛਤਾਉਂਦਾ ਹੈ ਵੀ ਜਿਨ੍ਹਾਂ ਦਾ ਮੋਹ ਕਰਦਾ ਸੀ ਉਹ ਤਾਂ ਕੋਈ ਮੇਰਾ ਬਣਿਆ ਹੀ ਨਹੀਂ ਕੋਈ।
ਕਿਰਪਾ ਨਿਧਾਨ ਨਾਨਕ ਕੋ ਕਰਹੁ ਦਾਤ। ਕਿਰਪਾ ਦੇ ਖਜ਼ਾਨੇ ਪਰਮੇਸ਼ਰ ਮੈਨੂੰ ਇੱਕ ਦਾਤ ਦੇ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿੰਦੇ ਮੰਗ ਕਰੋ ਭਾਈ, ਪਰਮੇਸ਼ਰ ਦੇ ਕੋਲ ਨਾ ਅਰਦਾਸ ਕਰੋ, ਪਾਤਸ਼ਾਹ ਕਿਰਪਾ ਕਰਿਓ ਮੈਨੂੰ ਇੱਕ ਦਾਤ ਦਿਓ। ਉਹ ਦਾਤ ਕੀ ਮੰਗੀ ਹੈ? ਨਾਮ ਤੇਰਾ ਜਪੀ ਦਿਨ ਰਾਤ, ਦਿਨ ਰਾਤ ਮੈਂ ਤੇਰਾ ਨਾਮ ਜਪਦਾ ਰਹਾਂ, ਐਸੀ ਕਿਰਪਾ ਕਰ ਦਿਓ। ਕਿਰਪਾ ਦੇ ਖਜ਼ਾਨੇ ਪਰਮੇਸ਼ਰ ਐਸੀ ਕਿਰਪਾ ਕਰ ਦੇ ਕਿ ਦਿਨ ਰਾਤ ਮੈਂ ਤੇਰੀ ਬੰਦਗੀ ਕਰਦਾ ਰਵਾਂ, ਮੇਰੇ ਤੇ ਐਸੀ ਬਖਸ਼ਿਸ਼ ਕਰ। ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਅੱਜ ਦੇ ਹੁਕਮ ਵਿੱਚ ਇੱਕੋ ਗੱਲ ਸਮਝਾਈ ਹੈ, ਭਾਈ ਉਹ ਆਪਣੇ ਆਪ ਨੂੰ ਜਿਉਂਦਾ ਸਮਝੇ ਜਿਹੜਾ ਬੰਦਗੀ ਕਰਦਾ ਹੈ। ਮਿਰਤਕ ਕਹੀਐ ਨਾਨਕਾ ਜੈ ਪ੍ਰੀਤ ਨਹੀਂ ਭਗਵੰਤ। ਕਹਿੰਦੇ ਜੇ ਤੇਰੀ ਪਰਮੇਸ਼ਰ ਦੇ ਚਰਨਾਂ ਨਾਲ, ਗੁਰੂ ਦੇ ਚਰਨਾਂ ਨਾਲ ਪ੍ਰੀਤ ਨਹੀਂ, ਤੇ ਸੱਜਣਾ ਭਾਵੇਂ ਤੂੰ ਦੁਨੀਆ ਦੇ ਨਿਗਾਹ ਵਿੱਚ ਜਿਉਂਦਾ ਤੁਰਿਆ ਫਿਰਦਾ ਤੇ ਪੰਜ ਆਹ ਪੰਜ ਭੂਤਿਕ ਸਰੀਰ ਲਾਸ਼ ਲੈ ਕੇ ਫਿਰਦਾ, ਮਿਰਤਕ ਹੈ ਤੂੰ। ਪਰਮੇਸ਼ਰ ਦੇ ਦਰ ਤੋਂ ਤੂੰ ਮਿਰਤਕ ਹੈ, ਨਹੀਂ ਪਰਮੇਸ਼ਰ ਦੀ ਯਾਦ ਵਿਸਰ ਗਈ। ਇਸ ਕਰਕੇ ਆਓ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ ਅਸੀਂ ਵੀ ਜਿਉਂਦੇ ਮਨੁੱਖਾਂ ਦੀ ਗਿਣਤੀ ਵਿੱਚ ਆ ਜਾਈਏ। ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਆਪਣਾ ਰੱਖਿਓ ਤਾਂ ਕਿ ਜ਼ਿੰਦਗੀ ਦੇ ਰਹਿੰਦੇ ਦਿਨ ਜਿਹੜੇ ਆ ਨਾ ਤੁਹਾਡੇ ਚਰਨਾਂ ਨਾਲ ਜੁੜ ਕੇ ਤੇ ਸਤਿਗੁਰੂ ਪਾਤਸ਼ਾਹ ਜੀ ਜਿਉਂਦੇ ਮਨੁੱਖਾਂ ਦੀ ਗਿਣਤੀ ਵਿੱਚ ਤੁਹਾਡੇ ਨਿਗਾਹ 'ਚ ਹੋਈਏ। ਓਨਾ ਕੁ ਸਮਾਂ ਬਸ ਤੁਸੀਂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਾਥੋਂ ਸੇਵਾ ਲੈਂਦੇ ਰਹਿਣਾ। ਕਿਤੇ ਐਸਾ ਨਾ ਹੋਵੇ ਵੀ ਅਸੀਂ ਵੀ ਉਸੇ ਉਸੇ ਲਿਸਟ 'ਚ ਕਹਾਂ, ਅਜੇ ਤੱਕ ਤਾਂ ਅਸੀਂ ਉੱਥੇ ਹੀ ਹਾਂ, ਉਸੇ ਲਿਸਟ 'ਚ ਹੀ ਹਾਂ, ਉਨੀ ਪ੍ਰੀਤ ਬਣੀ ਨਹੀਂ। ਇਸ ਕਰਕੇ ਪਰਮੇਸ਼ਰ ਕਿਰਪਾ ਕਰੋ ਹੋਰ ਗੂੜ੍ਹੀ ਪ੍ਰੀਤ ਬਣ ਜਾਵੇ ਤਾਂ ਕਿ ਜਿਉਂਦੇ ਮਨੁੱਖਾਂ 'ਚ ਅਸੀਂ ਵੀ ਗਿਣਤੀ 'ਚ ਆ ਜਾਈਏ। ਸਤਿਗੁਰੂ ਜੀ ਨੇ ਤਾਂ ਇੱਥੋਂ ਤੱਕ ਕਿਹਾ, ਕਹਿੰਦੇ ਉਹ ਤਾਂ ਕੋਹੜੀਆਂ ਵਰਗਾ ਸਰੀਰ ਆ ਉਹਨਾਂ ਦਾ ਜਿਹੜੇ ਬੰਦਗੀ ਨਹੀਂ ਕਰਦੇ। ਭਾਵੇਂ ਕਿੰਨਾ ਸੋਹਣਾ ਪਹਿਨੀ ਜਾਣ, ਕਿੰਨਾ ਸੋਹਣਾ ਖਾਣ ਪਹਿਨਣ, ਪਰ ਕੋਹੜੀ ਨਾ ਜਿਹੜੇ ਪਰਮੇਸ਼ਰ ਦੀ ਯਾਦ ਵਿਸਰ। ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ, ਸੇ ਮੋਏ ਮਰ ਜੰਮੇ ਕੋਹੜੇ। ਅਰਦਾਸ ਕਰੀਏ ਪਾਤਸ਼ਾਹ ਦੇ ਚਰਨਾਂ 'ਚ ਆਪਣਾ ਮਿਹਰ ਭਰਿਆ ਹੱਥ ਸਤਿਗੁਰ ਸਿਰ ਤੇ ਰੱਖਣ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ।